ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ ਕਿ ਸਾਰੇ ਆਪ ਮੁਹਾਰੇ ਲੋਕ ਆ ਰਹੇ ਆ। ਇਹਨਾਂ ਨੂੰ ਥੋੜ੍ਹੇ ਜਿਹੇ ਸੱਦੇ ਤੇ ਲੋਕਾਂ ਨੂੰ ਪਤਾ ਲੱਗਦਾ, ਉਸੇ ਵੇਲੇ ਸਾਰੇ ਜਗ੍ਹਾ ਤੋਂ ਉਧਰ ਨੂੰ ਆ ਆ ਰਹੇ ਆ। ਬਹੁਤ ਬਹੁਤ ਗੁਰੂ ਮਹਾਰਾਜ ਦਾ ਵੀ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ, ਇਲਾਕਾ ਨਿਵਾਸੀਆਂ ਦਾ, ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਜਿਹੜਾ ਇਹਨਾਂ ਮਾਣ ਸਤਿਕਾਰ ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਹੋਇਆਂ ਨੂੰ ਵੀ ਬਖਸ਼ ਰਹੇ ਆ। ਅਸੀਂ ਇਹਨਾਂ ਦਾ ਬਹੁਤ ਰਿਣੀ ਰਵਾਂਗੇ ਸਦਾ ਕਿ ਜਿਹੜੇ ਉਹਨਾਂ ਨੂੰ ਫਾਂਸੀ ਦੇ ਜਿਹੜਾ ਤਖਤੇ ਤੋਂ ਖਿੱਚ ਕੇ ਵਾਪਸ ਲਿਆ ਰਹੇ ਆ ਜੀ।
ਪੰਜਾਬ ਦੇ ਕਿਹੜੇ ਕਿਹੜੇ ਮੇਨ ਮੁੱਦੇ ਆ ਜਿਹੜੇ ਆਪਾਂ ਲੈ ਕੇ ਚੱਲੇ ਹੋਏ ਆ ਤੇ ਆਪਾਂ ਸੰਗਤਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਆ?
ਉਹਨਾਂ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜੀ ਨਸ਼ਿਆਂ ਦਾ ਕਹਿਰ, ਉਹ ਉਹਨੂੰ ਠੱਲ ਪਾਉਣ ਵਾਸਤੇ ਸਭ ਤੋਂ ਵੱਡਾ ਕੰਮ ਉਹ ਤੋਂ ਕੀਤਾ ਜਾਊਗਾ। ਦੂਸਰਾ ਗੁਰੂ ਸਾਹਿਬ ਦੀ ਬੇਅਦਬੀਆਂ ਦਾ ਜਿਹੜਾ ਮਸਲਾ ਉਹ ਉਹਨੂੰ ਹੱਲ ਕੀਤਾ ਜਾਊਗਾ। ਬਾਕੀ ਧਰਮ ਪ੍ਰਚਾਰ ਦਾ ਤੇ ਬਾਕੀ ਵੀ ਜੋ ਪੰਜਾਬ ਦੇ ਜੋ ਮੁੱਦੇ ਉਹਨਾਂ ਵਾਸਤੇ ਧਿਆਨ ਦਿੱਤਾ ਜਾਊ, ਪਰ ਸਭ ਤੋਂ ਵੱਡੇ ਮੁੱਦੇ ਜਿਹੜੇ ਆ ਇਹ ਹੀ ਆ ਸਾਨੂੰ ਜਿਹੜੇ ਅੱਜ ਦੀ ਡੇਟ ਸਭ ਤੋਂ। ਬਾਕੀ ਬਾਕੀ ਸਿਆਸੀ ਪਾਰਟੀਆਂ ਵਿਖਾਵਾ ਕਰ ਰਹੀਆਂ ਜੀ ਸਾਰੇ ਮੁੱਦਿਆਂ ਤੇ।
ਜਦੋਂ ਸਾਬਤ ਸਿੱਖ ਨੌਜਵਾਨ ਪੰਜਾਬ ਦੀ ਆਵਾਜ਼ ਬੰਦ ਕਰਨ ਵਾਸਤੇ
ਉਹਨਾਂ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਕੰਮ ਕਰਕੇ ਦਿਖਾਇਆ ਤੇ ਸੰਗਤਾਂ ਨੂੰ ਵੀ, ਲੋਕਾਂ ਨੂੰ ਵੀ ਉਮੀਦ ਆ ਕਿ ਉਹੀ ਉਹੀ ਸਾਡੇ ਨਸ਼ਿਆਂ ਤੋਂ ਕੱਢ ਸਕਦੇ ਤੇ ਕੱਢ ਸਕਦੇ ਆ। ਬਾਕੀ ਦੂਜੇ ਤੇ ਬਹੁਤ ਸਰਕਾਰਾਂ, ਦੋ ਤਿੰਨ ਸਰਕਾਰਾਂ ਚਾਰ ਬਣ ਵੀ ਗਈਆਂ ਨਸ਼ਿਆਂ ਦੇ ਮੁੱਦੇ ਤੇ, ਲੇਕਿਨ ਨਸ਼ਾ ਵਧਿਆ, ਘਟਿਆ ਨਹੀਂ ਜੀ।
ਰੈਸਲਿੰਗ ਹੋ ਰਹੀ ਹੈ, ਇਸ ਵਾਸਤੇ ਦੋਵੇਂ ਪਾਸੇ ਸਟੇਜ ਤੇ ਤੇ ਭਰਾਓ ਜਾਇਓ ਨਾ, ਖਿਲਾਰੇ ਬਹੁਤ।
ਨਾਮਜ਼ਦਗੀ ਕੱਲ ਦਰਜ ਕਰਵਾ ਦਿੱਤੀ ਸੀ, ਐ ਚੋਣ ਨਿਸ਼ਾਨ ਹੁਣ ਮਿਲ ਜਾਣਾ।
ਹਾਂ ਹਾਂ ਜੀ,
ਤੁਹਾਨੂੰ ਲੱਗਦਾ ਕਿ ਜਿੰਨਾ ਅੱਜ ਇੱਥੇ ਇਕੱਠ ਹੋਇਆ, ਇਸ ਤੋਂ ਬਾਅਦ ਲੋਕ ਅੱਗੇ ਚੱਲੇ?
ਬਾਪੂ ਤਰਸੇਮ ਸਿੰਘ ਜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਜੀ ਨੇ, ਉਹਨਾਂ ਦੀ ਇੱਥੇ ਉਹਨਾਂ ਕੋਲ ਟਾਈਮ ਮਿਲਣਾ।
ਹਾਂਜੀ, ਲੋਕ ਤੇ ਚੋਣ ਨਿਸ਼ਾਨ ਉਡੀਕ ਰਹੇ ਜੀ। ਉਸ ਟਾਈਮ ਟਾਈਮ ਤੇ ਬਹੁਤ ਸੰਗਤਾਂ ਦਾ ਸਲਾਬ ਆ ਜਾਣੀ ਜੀ।
ਥੱਲੇ ਕਰ।
ਬਹੁਤ।
Thank you, ਧੰਨਵਾਦ ਜੀ।
ਠੀਕ।